ਜਿਹੜੇ ਲੋਕ ਮਾਂਸ ਨਹੀਂ ਖਾਂਦੇ, ਉਹ ਇੰਨੇ ਕਮਜ਼ੋਰ ਦਿਲ ਵਾਲੇ ਨੇ, ਉਹਨਾਂ ਦੇ ਧਰਮ 'ਚ ਮਰਨ ਕਬੂਲ ਵਾਲੀ ਗੱਲ ਹੀ ਨਹੀਂ। ਸਾਡੇ ਧਰਮ ਸ਼ੁਰੂ ਇੱਥੋਂ ਹੁੰਦਾ, ਪਹਿਲਾਂ ਮਰਨ ਕਬੂਲ। ਜਦ ਮਰਨੇ ਕਬੂਲ ਕਰ ਲਿਆ, ਉਹ ਦੁਨੀਆ ਨੂੰ ਮਾਰ ਵੀ ਸਕਦਾ। ਉਹਦੇ ਖਾਤਰ ਮਰਨਾ ਚੋਲਾ ਛੱਡਣਾ, ਕਿਸੇ ਨੂੰ ਮਾਰਨਾ ਵੀ ਚੋਲਾ ਛੱਡਣਾ। ਜੇ ਚੁਰਾਸੀ ਲੱਖ ਜੂਨ ਇੱਕ ਕੈਦ ਹੈ ਤੇ ਇੱਕ ਆਦਮੀ ਨੂੰ ਕੈਦ ਦੇ ਵਿੱਚੋਂ ਕੋਠੜੀ 'ਚੋਂ ਰਿਹਾ ਕਰ ਦੇਣਾ, ਉਹਨਾਂ ਕੁ ਪਾਪ ਹੈ। ਨਾਲੇ ਤਾਂ ਕਹਿੰਦੇ ਵੀ ਇਹ ਬੰਧਨ 'ਚ ਪਾਇਆ ਹੈ, ਕੈਦ 'ਚ ਪਾਇਆ ਹੈ ਜੀਵ। ਜੇ ਉਹਨੂੰ ਕੋਈ ਰਿਹਾ ਕਰ ਦੇਵੇ ਕੋਠੜੀ 'ਚੋਂ, ਜੇਲ੍ਹ 'ਚੋਂ ਛੱਡ ਦੇਵੇ, ਕਿੰਨਾ ਕੁ ਪਾਪ ਹੈ। ਇਹ ਸਿਰਫ ਦ੍ਰਿਸ਼ਟੀ ਹੈ ਸੋਚਣ ਦੀ ਆਦਮੀ। ਓਨਾ ਚਿਰ ਜਿੰਨਾ ਚਿਰ ਉਹਦਾ ਸਰੀਰ ਨਾਲ ਮੋਹ ਹੈ, ਓਨਾ ਚਿਰ ਤਾਂ ਉਹ ਬੁਰਾ ਮੰਨਦਾ। ਛੁੱਟੇ ਦੇ ਬਾਅਦ ਉਹਦਾ ਪਤਾ ਕੋਈ ਨਹੀਂ, ਛੁੱਟੇ ਦੇ ਬਾਅਦ ਉਹ ਸ਼ੁਕਰ ਮਨਾਉਂਦਾ। ਨਹੀਂ, ਛੁੱਟੇ ਦੇ ਬਾਅਦ ਉਹਦੀ ਆਤਮਾ ਕੀ ਫੀਲ ਕਰਦੀ ਹੈ, ਸਵਾਲ ਇਹ ਹੈ। ਸਰੀਰ ਛੱਡਣ ਤੋਂ ਬਾਅਦ ਆਤਮਾ ਕੀ ਫੀਲ ਕਰਦੀ ਹੈ, ਉਹ ਅਸਲੀ ਰਿਜ਼ਲਟ ਹੈ।